ਦੋਸਤੋ, ਸਭ ਦਾ ਸਵਾਗਤ ਹੈ ਜੀ। ਤੇ ਬਿਲਕੁਲ ਭੱਦੀ ਸ਼ਬਦਾਵਲੀ ਵਾਲੇ ਗੀਤ ਜਿਹੜੇ ਨੇ, ਉਹਨਾਂ ਦੇ ਉੱਪਰ ਹੁਣ ਐਕਸ਼ਨ ਹੋ ਸਕਦਾ ਹੈ। ਤੇ ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਵੀਡੀਓ ਦਾ। ਤੇ ਦੋਸਤੋ, ਜਿਵੇਂ ਪਿਛਲੇ ਸਮੇਂ ਦੌਰਾਨ ਤੇ ਮੌਜੂਦਾ ਸਮੇਂ ਦੇ ਵਿੱਚ ਜਿਹੜੇ ਗਾਇਕ ਨੇ, ਇੱਕਾ ਦੁੱਕਾ ਨੂੰ ਛੱਡ ਕੇ ਉਹਨਾਂ ਨੇ ਜਿੱਥੇ ਨਸ਼ਿਆਂ, ਅਸ਼ਲੀਲਤਾ ਤੇ ਮਾਰੂ ਹਥਿਆਰਾਂ ਦਾ ਜਿਹੜੀ ਖੁੱਲ੍ਹ ਕੇ ਜਿਹੜੀ ਵਰਤੋਂ ਕੀਤੀ ਗਈ ਆਪਣੇ ਵੀਡੀਓ ਦੇ ਵਿੱਚ, ਆਪਣੇ ਗੀਤਾਂ ਦੇ ਵਿੱਚ, ਤੇ ਉੱਥੇ ਜਿਵੇਂ ਦਿਲਜੀਤ ਦਾ ਗੀਤ ਹੀ ਸੁਣ ਲਵੋ। ਤੇ ਇਸੇ ਤਰ੍ਹਾਂ ਹੀ ਦੋਸਤੋ, ਆਪਣੇ ਗੀਤਾਂ ਦੇ ਵਿੱਚ ਜਿਵੇਂ ਕਈ ਸਿੰਗਰਾਂ ਨੇ ਬੁਲਟ ਵਗੈਰਾ ਦੇ ਪਟਾਕੇ ਜਾਂ ਫਿਰ ਇਸ ਤੋਂ ਇਲਾਵਾ ਪੁਰਾਣੇ ਸਮਿਆਂ ਦੌਰਾਨ ਜਿਹੜੇ ਦੁਗਾਣੇ ਨੇ, ਉਹਨਾਂ ਦੇ ਵਿੱਚ ਵੀ ਕਾਫੀ ਅਸ਼ਲੀਲ ਸ਼ਬਦ ਜਿਹੜੇ ਵਰਤੇ ਗਏ।
ਭੈਣ ਚੋ ਐਡਾ ਵਧੀਆ ਗਾਣਾ, ਧਮਕ ਜੀ ਵਧਾਓ, ਬੇਹ ਜੀ ਪੜੋ, ਇੱਕ ਵਾਰੀ ਧਮਕ ਵਧਾ ਦੋ ਭੈਣ ਚੋ, ਧਮਕ ਪਵੇ ਜਿਹੜੀ। ਭੈਣ ਚੋ ਐਡਾ ਵਧੀਆ ਗਾਣਾ, ਧਮਕ ਜੀ।
ਤਰ੍ਹਾਂ ਦੇ ਗੀਤਾਂ ਦੇ ਜਿਹੜੇ ਨੇ ਉਹ ਵਿਊਜ਼ ਜਿਹੜੇ ਨੇ ਛੇ ਛੇ ਸੱਤ ਸੱਤ ਮਿਲੀਅਨ ਤੱਕ ਚਲੇ ਜਾਂਦੇ ਨੇ। ਇਸ ਤੋਂ ਭਾਵ ਇਹ ਵੀ ਨਿਕਲਦਾ ਕਿ ਲੋਕ ਇਹਨਾਂ ਨੂੰ ਜਿਹੜੀ ਤਵੱਜੋ ਦੇ ਰਹੇ ਨੇ, ਸੁਣਦੇ ਨੇ, ਪਸੰਦ ਕਰਦੇ ਨੇ। ਤੇ ਇਹ ਇੱਕ ਬਹੁਤ ਹੀ ਮਾੜਾ ਰੁਝਾਨ ਜਿਹੜਾ ਚੱਲ ਰਿਹਾ। ਤੇ ਪੰਜਾਬੀ ਗੀਤਾਂ ਵਿੱਚ ਲੱਚਰਤਾ, ਹਥਿਆਰਾਂ ਤੇ ਨਸ਼ਿਆਂ ਦੇ ਰੁਝਾਨ ਦੇ ਖਿਲਾਫ ਆਵਾਜ਼ ਉਠਾਉਣ ਵਾਲੇ ਪ੍ਰੋਫੈਸਰ ਪੰਡਤ ਰਾਓ ਨੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਜਿਹੜੀ ਇਸ ਰੁਝਾਨ ਨੂੰ ਰੋ- ਰੋਕਣ 'ਚ ਬੁਰੀ ਤਰ੍ਹਾਂ ਫੇਲ ਸਾਬਤ ਹੋਈ ਹੈ ਤੇ ਸਰਕਾਰ ਨੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਝੂਠੀ ਤਸੱਲੀ ਦੇਣ ਲਈ ਬੀਤੇ ਸਮੇਂ ਦੌਰਾਨ ਇੱਕ ਸੱਭਿਆਚਾਰਕ ਕਮਿਸ਼ਨ ਦਾ ਵੀ ਗਠਨ ਕੀਤਾ ਸੀ, ਪਰ ਇਸ ਕਮਿਸ਼ਨ ਨੂੰ ਕੋਈ ਗ੍ਰਾਂਟ ਹੀ ਨਹੀਂ ਦਿੱਤੀ ਗਈ ਤੇ ਨਾ ਹੀ ਇਸ ਰੁਝਾਨ ਨੂੰ ਰੋਕਣ 'ਚ ਕੋਈ ਹਦਾਇਤਾਂ ਜਾਂ ਪਾਵਰਾਂ ਦਿੱਤੀਆਂ ਨੇ। ਇਸ ਤਰ੍ਹਾਂ ਇਹ ਕਮਿਸ਼ਨ ਵੀ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਲਾ ਹੀ ਪ੍ਰਤੀਤ ਹੁੰਦਾ ਹੈ। ਸੋ ਉਹਨਾਂ ਨੇ ਇਹ ਦੱਸਿਆ ਹੈ ਕਿ ਸਰਕਾਰ ਵੱਲੋਂ ਹਾਂ ਪੱਖੀ ਹੁਲਾਰਾ ਨਾ ਮਿਲਦਾ ਵੇਖ ਕੇ ਉਹਨਾਂ ਨੇ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਜਾ ਦਰਵਾਜ਼ਾ ਖੜਕਾਇਆ ਤੇ ਹਾਈ ਕੋਰਟ ਨੇ ਵੀਹ ਫਰਵਰੀ ਨੂੰ ਇਸ ਦੇ ਲਈ ਪੰਜਾਬ ਸਰਕਾਰ ਦੇ ਇਲਾਵਾ ਹਰਿਆਣਾ, ਦਿੱਲੀ ਅਤੇ ਕੇਂਦਰ ਸਰਕਾਰ ਨੂੰ ਵੀ ਜਵਾਬ ਦਾਅਵਾ ਪੇਸ਼ ਕਰਨ ਦੇ ਆਦੇਸ਼ ਦੇ ਦਿੱਤੇ ਹਨ। ਸੋ ਦੋਸਤੋ, ਜਿੱਥੇ ਪੰਜਾਬੀ ਸੱਭਿਆਚਾਰ ਦੇ ਰਾਖੇ ਫਿਕਰਮੰਦ ਹਨ, ਉੱਥੇ ਹੀ ਪੰਜਾਬੀ ਗਾਇਕ ਉਲਟਾ ਇਹ ਕਹਿ ਰਹੇ ਹਨ ਕਿ ਲੋਕ ਹੀ ਗਾਇਕਾਂ ਨੂੰ ਵਿਗਾੜਦੇ ਹਨ।
ਬਾਬੇ ਦਾ ਨਾਮ ਨਹੀਂ ਲੈ ਸਕਦਾ ਕਿਉਂਕਿ ਸਾਹਮਣੇ ਤਾਂ ਸ਼ਰਾਬ ਪਈ ਹੈ। ਤੇ ਜਦੋਂ ਮੈਂ ਉਹਨਾਂ ਨੂੰ ਕੋਈ ਇਦਾਂ ਦਾ ਗੀਤ ਸੁਣਾਉਂਦਾ ਸੀ, ਉਹ ਕਹਿੰਦੇ ਨਹੀਂ, ਚੌਥਾ ਪੈਗ ਸੁਣਾ। ਹੁਣ ਤੁਸੀਂ ਦੱਸੋ, ਗਾਉਣ ਵਾਲਾ ਵਿਗਾੜਦਾ ਤੁਹਾਨੂੰ ਕਿ ਤੁਸੀਂ ਗਾਉਣ ਵਾਲੇ ਨੂੰ ਵਿਗਾੜਦੇ ਹੋ?